ਦੀ ਬਰਸੀ ਤੇ ਆ ਕੇ ਕੁਝ ਸਾਲ ਪਹਿਲਾਂ ਛਿੰਦੇ ਨੇ ਉਹ ਰਾਜ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਤੇ ਬਹੁਤ ਚਰਚਾ ਹੁੰਦੀਆਂ ਸੀ ਤੇ ਕਈ ਵਾਰੀ ਇਲਜ਼ਾਮਬਾਜ਼ੀ ਵੀ ਲੱਗਦੀ ਸੀ ਕਿ ਚਮਕੀਲੇ ਨੂੰ ਮਰਵਾਉਣ ਵਾਲਿਆਂ 'ਚ ਇਹਨਾਂ ਦਾ ਨਾਂ ਆ ਜਾਂ ਇਸ ਤਰ੍ਹਾਂ, ਜਾਂ ਇੱਕ ਹੋਰ ਵੱਡਾ ਸੀਗਾ ਗੱਲ ਕਰਦੇ ਸੀ ਵੀ ਚਮਕੀਲੇ ਨੇ ਛਿੰਦੇ ਕੋਲੋਂ ਨਹੀਂ ਸਿੱਖਿਆ। ਇਸ ਕਰਕੇ ਫਿਰ ਛਿੰਦਾ ਉੱਥੇ, ਸੁਰਿੰਦਰ ਛਿੰਦਾ ਜੀ ਉੱਥੇ ਕੇਸਰ ਸਿੰਘ ਟਿੱਕੀ ਨੂੰ ਸਟੇਜ ਤੇ ਬੁਲਾਉਂਦੇ ਆ, ਕਹਿੰਦੇ ਹੁਣ ਤੂੰ ਦੱਸ ਆਪਣੇ ਮੂੰਹੋਂ ਵੀ ਜਦੋਂ ਤੂੰ ਕਿਵੇਂ ਛੇ ਨੂੰ ਲੈ ਕੇ ਆਇਆ ਸੀ ਚਮਕੀਲੇ ਨੂੰ ਮੇਰੇ ਕੋਲ। ਤੇ ਫਿਰ ਕੇਸਰ ਸਿੰਘ ਟਿੱਕੀ ਸਟੇਜ ਤੇ ਚੜ੍ਹਦਾ ਆ ਤੇ ਛਿੰਦਾ ਜੀ ਉਹਨੂੰ ਮਾਈਕ ਫੜਾਉਂਦੇ ਤੇ ਫਿਰ ਉਹ ਏ ਟੂ ਜ਼ੈਡ ਜੋ ਸਟੋਰੀ ਸੀਗੀ ਉਹ ਸੁਣਾਉਂਦਾ ਆ ਵੀ ਕਿਵੇਂ ਮੈਂ ਪਹਿਲੀ ਵਾਰ ਲੈ ਕੇ ਆਇਆ ਸੀ ਤੇ ਕਿਹੜਾ ਗਾਣਾ ਸੀਗਾ, ਛੜੇ ਵੇ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੱਕੀ, ਕਿਵੇਂ ਉਹ ਰਿਕਾਰਡ ਹੋਇਆ ਸੀ। ਪਹਿਲਾਂ ਛਿੰਦਾ ਮੰਨਦਾ ਨਹੀਂ ਸੀ, ਕਹਿੰਦਾ ਨਾ ਉਹ ਬਾਹਲਾ ਤੱਤਾ ਗਾਣਾ ਮੈਂ ਨਹੀਂ ਕਰਨਾ। ਫਿਰ ਉਹ ਕਹਿੰਦੇ ਉਸਤਾਦ ਜੀ ਤੁਸੀਂ ਕਰੋ। ਪਹਿਲਾ ਗਾਣਾ ਛਿੰਦੇ ਨੇ ਚਮਕੀਲੇ ਦਾ ਗਾਇਆ ਤੇ ਉਸ ਤੋਂ ਬਾਅਦ ਸਟੇਜ ਸਾਂਭਣ ਦਾ ਕੰਮ ਮੂਹਰੇ ਸਟੇਜ ਤੇ ਸਾਰਾ ਛਿੰਦੇ ਨੇ ਦਿੱਤਾ ਤੇ ਗੁਰੂ ਧਾਰਿਆ ਛਿੰਦੇ ਨੂੰ, ਸੁਰਿੰਦਰ ਛਿੰਦੇ ਨੂੰ ਅਮਰ ਸਿੰਘ ਚਮਕੀਲੇ ਨੇ। ਤੇ ਉਸ ਤੋਂ ਬਾਅਦ ਜਲਦੀ ਚਮਕੀਲਾ ਆਪਣੇ ਪੈਰਾਂ ਤੇ ਖੁਦ ਖੜ੍ਹਾ ਹੋ ਕੇ ਇੱਕ ਵੱਡਾ ਸਟਾਰ ਬਣ ਜਾਂਦਾ ਆ। ਤੇ ਇਹ ਸਾਰੀਆਂ ਗੱਲਾਂ ਛਿੰਦਾ ਜੀ ਨੂੰ ਇਸ ਕਰਕੇ ਦੱਸਣੀਆਂ ਪਈਆਂ ਵੀ ਕੁਝ ਲੋਕ ਇੱਕ ਤਾਂ ਇਹ ਝੂਠੇ ਦੋਸ਼ ਮੜ੍ਹਦੇ ਸੀ, ਕਹਿੰਦੇ ਮੇਰੇ ਸਿਰ ਭਈ ਇਹਨੇ ਰਸਤੇ ਚੋਂ ਸਾਫ਼ ਕਰਤਾ, ਇਹ ਚੜ੍ਹਾਈ ਤੋਂ ਨਹੀਂ ਜਰਦੇ ਸੀ, ਚਮਕੀਲੇ ਦੀ ਚੜ੍ਹਾਈ ਨਹੀਂ ਸੀ ਜਰ ਹੁੰਦੀ। ਇੱਕ ਪੱਖ ਇਹ ਲੋਕ ਕਰਦੇ ਰੱਖਦੇ ਸੀਗੇ ਵੀ ਚਮਕੀਲੇ ਨੇ ਨਹੀਂ ਛਿੰਦੇ ਤੋਂ ਸਿੱਖਿਆ ਆ, ਛਿੰਦਾ ਉਸਤਾਦ ਨਹੀਂ ਸੀਗਾ ਚਮਕੀਲੇ ਦਾ। ਤੇ ਇਸ ਚੀਜ਼ ਨੂੰ ਸਾਬਤ ਕਰਨ ਲਈ ਕੁਝ ਸਾਲ ਪਹਿਲਾਂ ਚਮਕੀਲੇ ਦੀ ਬਰਸੀ ਤੇ ਆ ਕੇ ਸੁਰਿੰਦਰ ਛਿੰਦੇ ਨੂੰ ਇਹ ਸਾਰਾ ਕੁਝ ਉਸ ਗਵਾਹ ਤੋਂ, ਕੇਸਰ ਸਿੰਘ ਟਿੱਕੀ ਤੋਂ ਭਰੀ ਸਟੇਜ ਦੇ ਉੱਤੇ ਲੋਕਾਂ ਦੇ ਵਿੱਚ ਇਹ ਗੱਲਾਂ ਅਖਵਾਉਣੀਆਂ ਪਈਆਂ ਸੀ। ਇਸ ਗੱਲ ਨੂੰ ਵਾਕਈ ਲਾਗੇ ਰਹਿਣ ਵਾਲੇ ਲੋਕ ਸਮਝ ਸਕਦੇ ਆ ਵੀ ਛਿੰਦਾ ਜੀ ਨੇ ਇਹ ਕਿਉਂ ਕੀਤਾ ਸੀਗਾ ਨਾ। ਬਾਕੀ ਤੁਹਾਨੂੰ ਪਤਾ ਹੀ ਹੈ ਸਭ ਕੁਝ ਚੱਲਦਾ ਰਹਿੰਦਾ। ਕੀ ਕਹੋਗੇ ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ।